ਜੇ ਅਸੀਂ ਵਧਾ ਕੇ 70 ਕਰ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਪਹਿਲਾਂ ਇੱਥੇ 20 ਤੋਂ ਘੱਟ ਹੁੰਦੇ ਸੀ ਜਿਹੜੇ ਐਨਵਰਟ ਸੀਗੇ ਤੇ ਹੁਣ ਆਲਮੋਸਟ ਫੁੱਲ ਹੈਗਾ ਜੀ ਇਹ 45 47 ਤੇ ਆਉਣ ਵਾਲੇ ਦਿਨਾਂ ਚ ਇਹਦੀ ਕਪੈਸਿਟੀ ਵਧਾ ਰਹੇ ਹਾਂ ਇਸ ਤੋਂ ਸਵਾਏ ਮੇਰੇ ਨਾਲ ਮੇਰੇ ਪ੍ਰਿੰਸੀਪਲ ਸੈਕਰੀ ਹੈਲਥ ਐਂਡ ਕੁਮਾਰ ਰਾਹੁਲ ਜੀ ਔਰ ਡਿਪਟੀ ਕਮਿਸ਼ਨਰ ਕੋਮਲ ਜੀ ਔਰ ਸਾਡੇ ਸਿਵਲ ਸਰਜਨ ਔਰ ਐਸਪੀ ਮੈਡਮ ਆਏ ਆ ਸਾਰੇ ਇਹ ਸਾਰੇ ਜਿਹੜੀ ਸਾਡੀ ਇੱਕ ਜਿਹੜੀ ਟੀਮ ਆ ਅਸੀਂ ਇਕੱਠੇ ਕੰਮ ਕਰ ਰਹੇ ਹਾਂ ਜਿਹੜੇ ਡਰਗ ਡਿਕਸ ਹੈਗੇ ਆ ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਡੀਡਿਕਸ਼ਨ ਕਰ ਰਹੇ ਆ ਉਹਦੇ ਵਾਸਤੇ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤੀ ਹੈ ਸਪੋਰਟਸ ਦੀ ਫੈਸਿਲਿਟੀ ਹੈ ਔਰ ਇਹਦੇ ਚ ਜਿਵੇਂ ਕਿਚਨ ਗਾਰਡਨਿੰਗ ਹੈ ਯੋਗਾ ਕਰਾਉਂਦੇ ਐ ਸਵੇਰੇ ਉਹਨਾਂ ਨੂੰ ਉਸ ਤੋਂ ਬਾਅਦ ਜਿਮ ਹੈ ਉਹਨਾਂ ਵਾਸਤੇ ਔਰ ਬਹੁਤ ਸਾਰੇ ਜਿਹੜੇ ਕਾਉਂਸਲਰ ਹੈ ਉਹ ਮਤਲਬ ਉਹਨਾਂ ਨੂੰ ਜਿਹੜੇ ਹੈਗੇ ਔਰ ਉਹਨੂੰ ਸਮਝਾਉਂਦੇ ਐ ਔਰ ਉਹਨਾਂ ਦੀ ਫੈਮਿਲੀ ਕਾਉਂਸਲਿੰਗ ਪਲੱਸ ਇੱਕ ਨਾਰਕੋਟਿਕ ਅਨੋਨਿਮਸ ਦਾ ਜਿਹੜਾ ਸਪੋਰਟ ਗਰੁੱਪ ਤੇ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਹੈਗੇ ਐ ਵੀ ਜਿਵੇਂ ਇੱਕ ਹੀ ਪਿੰਡ ਦੇ ਮੈਨੂੰ ਇੱਥੋਂ 9 ਬੱਚੇ ਮਿਲੇ ਐ ਮੈਂ ਪਿੰਡ ਦਾ ਨਾਂ ਨਹੀਂ ਲਵਾਂਗਾ ਸਟੈਗਮਾ ਕਰਕੇ ਤੇ ਅਦਰਵਾਈਜ਼ ਜਿਹੜੇ ਇੱਕ ਪਿੰਡ ਦੇ ਨਾਂ ਬੱਚੇ ਆ ਕਹਿੰਦੇ ਉੱਥੇ ਸਾਡੇ ਉਹ ਸਾਰਿਆਂ ਸਾਡੀ ਕੋਸ਼ਿਸ਼ ਆ ਕਿ ਪਿੰਡ 'ਚ ਜਿੰਨੇ ਬੱਚੇ ਵੀ ਨਸ਼ਾ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਇੱਥੇ ਲਿਆ ਕੇ ਮੈਂ ਬਾਕੀ ਉਹਨਾਂ ਨੂੰ ਵੀ ਕਹਿੰਦਾ ਜਿਹੜੇ ਵੀ ਪਿੰਡ 'ਚ ਜਿੰਨੇ ਬੱਚੇ ਹੈਗੇ ਆ ਆਪਣੇ ਨਸ਼ਾ ਮੁਕਤ ਕਮੇਟੀ ਬਣਾਓ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਇਹਨੂੰ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਹੈ ਅਸੀਂ ਨਵੀਂ ਅਪਰੋਚ ਇਹ ਆ ਕਿ ਜਿਹੜੀ ਪੁਲਿਸ ਸਿਵਲ ਪ੍ਰਸ਼ਾਸਨ ਔਰ ਮੈਡੀਕਲ ਅਸੀਂ ਸਾਰੇ ਜਿਹੜੇ ਸਕਿੱਲ ਡਵੈਲਪਮੈਂਟ ਔਰ এডਿਕੇਸ਼ਨ ਡਿਪਾਰਟਮੈਂਟ ਕੱਥੀ ਹੋ ਕੇ ਕੰਮ ਕਰ ਰਹੇ ਆ ਕਿ ਜਿਹੜਾ ਬੱਚਾ ਨਸ਼ਾ ਕਰਦਾ ਉਹਨੂੰ ਅਸੀਂ ਮਰੀਜ਼ ਸਮਝ ਕੇ ਉਹਨੂੰ ਨਸ਼ਾ ਛੁਡਾਵਾਂਗੇ ਡੀਡਿਕਸ਼ਨ ਕਰਾਂਗੇ ਫਿਰ ਰੀਹੈਬ ਔਰ ਉਹਦੇ ਨਾਲ ਸਕਿਲਡ ਡਵੈਲਪਮੈਂਟ ਕਰਾ ਕੇ ਉਹਨੂੰ এমਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ ਉਹਨਾਂ ਨੂੰ ਤੇ ਡਿਪਟੀ ਕਮਿਸ਼ਨਰ ਮੈਡਮ ਅਸੀਂ ਕਰ ਰਹੇ ਆ ਜੀ ਵਰਕ ਜਿੰਨੇ ਇੱਥੇ ਪ੍ਰਾਈਵੇਟ ਹਸਪੀਟਲ ਹੈ ਜਿਵੇਂ ਸੁਹਾਣਾ ਸਾਹਿਬ ਦੇ ਵਿੱਚ ਹਸਪੀਟਲ ਹੈਗਾ ਜੀ ਉਹਨਾਂ ਦਾ ਬਹੁਤ ਵੱਡਾ ਉਹਦੇ ਵਿੱਚ 500 ਬੈੱਡ ਲੱਗਿਆ ਜਿਹੜੇ ਉਹਨਾਂ ਦੇ ਪਹਿਲਾਂ ਬਣੇ ਸੀ 200 ਬੈੱਡ ਦਾ ਉਰਨੋ ਨੇ ਬੇਨਤੀ ਕੀਤੀ ਹੈ ਉਹਨਾਂ ਨੇ ਕਬੂਲ ਕੀਤੀ ਆ ਕਿ 100 ਬੈੱਡ ਹੋ ਜੜੇ ਇਸ ਜਿਹੜਾ ਹੈਗਾ ਇਹ ਧਾਰਮਿਕ ਖਾਤੇ ਦੇ ਵਿੱਚ ਪਾ ਦਣਗੇ ਕਿ ਇਹਨਾਂ ਨੂੰ ਉਹ ਦੇਣਗੇ ਔਰ ਗਵਰਨਮੈਂਟ ਉਹਨਾਂ ਨੂੰ ਸਪੋਰਟ ਕਰੇਗੀ 100 ਬੈਟਰੀ ਦੀ ਜਿਹੜੀ ਫੈਸਿਲਿਟੀ ਆ ਉੱਥੇ ਕ੍ਰੀਏਟ ਕਰਾਂਗੇ ਹੋਰ ਬਹੁਤ ਸਾਰੇ ਕਾਰਪੋਰੇਟ ਹਸਪੀਟਲ ਆ ਉਹਨਾਂ ਨਾਲ ਵੀ ਡਿਪਟੀ ਕਮਿਸ਼ਨਰ ਮੀਟਿੰਗ ਕਰਨਗੇ ਇਸ ਤੋਂ ਸਵਾਏ ਡੇਰਾ ਬੱਸੀ ਦੇ ਵਿੱਚ ਜਿਹੜੀ ਇੰਡਸਟਰੀ ਬਹੁਤ ਆ ਲੁਧਿਆਣੇ ਤੋਂ ਬਾਅਦ ਦੂਜੇ ਨੰਬਰ ਤੇ ਪੰਜਾਬ ਦੇ ਵਿੱਚ ਉਹਨਾਂ ਨਾਲ ਮੀਟਿੰਗ ਕਰਕੇ ਕਿ ਉਹਨਾਂ ਨੂੰ ਕਿਹੜੇ ਕਿਹੜੇ ਸਕਿੱਲ ਚਾਹੀਦੇ ਆ ਫਿਟਰ ਚਾਹੀਦੇ ਆ ਇਲੈਕਟ੍ਰੀਸ਼ੀਅਨ ਚਾਹੀਦੇ ਆ ਪਲੰਬਰ ਚਾਹੀਦੇ ਆ ਉਹ ਵਾਲੇ ਸਕਿੱਲ ਇਹਨਾਂ ਨੂੰ ਬੱਚਿਆਂ ਨੂੰ ਸਿਖਾ ਕੇ ਅਸੀਂ ਤਾਂ ਕਿ ਉਹਨਾਂ ਦੀ ਰੈਡੀ employment ਹੋਵੇ ਜਾਂ ਐਗਰੀਕਲਚਰ ਜਿਨ੍ਹਾਂ ਦੀ ਜ਼ਮੀਨ ਹੈਗੀ ਉਹਨਾਂ ਦੇ ਨੈਟ ਫਾਰਮਿੰਗ ਹੈ ਹਾਈ ਵੈਲਿ ਜਿਹੜੀਆਂ ਹੈਗੀਆਂ ਕ੍ਰੌਪਸ ਦੀ ਹੈਗੀਆਂ ਜਿਹੜੀ ਫਾਰਮਿੰਗ ਜਿਸ ਤਰ੍ਹਾਂ ਉਹਦੇ ਵਿੱਚ ਡ੍ਰੈਗਨ ਫਰੂਟ ਹੋ ਗਿਆ ਹਲਦੀ ਦੀ ਹੋ ਗਈ ਜਾਂ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਟਰਾਬਰੀ ਵਗੈਰਾ ਸੋ ਇਹ ਸਾਰੇ ਜਿਹੜੇ ਕੋਰਸਸ ਆ ਅਸੀਂ ਇਹ ਉਪਰਾਲਾ ਕਰ ਰਹੇ ਆ ਮੈਂ ਉਮੀਦ ਕਰਦਾ ਕਿ ਜਿਹੜਾ মিডিਆ ਵੀ ਬਹੁਤ ਅੱਛਾ ਰੋਲ ਪਲੇ ਕਰ ਰਿਹਾ ਆ ਵੀ ਜਿਹੜੇ ਸਾਡੇ ਬੱਚੇ ਆ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਇਸ ਨਸ਼ੇ ਦੀ ਦਲਦਲ ਵਿੱਚ ਫਸ ਕੇ ਹੋਇਆ ਤੇ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ ਔਰ ਜਿਹੜਾ ਪੰਜਾਬ ਆ ਉਹਦੇ ਵਾਸਤੇ ਇੱਕ ਨਵੀਂ ਸ਼ੁਰੂਆਤ ਯੂਥ ਵਾਸਤੇ ਇੱਕ ਨਵੀਂ ਸ਼ੁਰੂਆਤ ਉਹਨਾਂ ਨੂੰ ਇੱਕ ਮੌਕਾ ਦੇਵਾਂਗੇ ਅਸੀਂ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਸਖਤ ਸਖਤ ਕਾਰਵਾਈ ਹੋਏਗੀ ਪੁਲਿਸ ਉਹਨਾਂ ਨਾਲ ਡੀਲ ਕਰੇਗੀ ਜਿਹੜੇ ਨਸ਼ਾ ਵੇਚਣਗੇ ਉਹਨਾਂ ਦੇ ਗਿੱਟੇ ਵੀ ਸਿੱਕੇ ਜਾਣਗੇ ਔਰ ਉਹਨਾਂ ਨੂੰ ਹਰ ਤਰ੍ਹਾਂ ਦਾ ਮਤਲਬ ਕਿਸੇ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲੇਗੀ ਜਮਾਤ ਵੀ ਨਹੀਂ ਹੋਏਗੀ ਉਹਨਾਂ ਦੀ ਲੇਕਿਨ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨਾਲ ਸਾਡੀ ਹਮਦਰਦੀ ਆ ਉਹਨਾਂ ਨੂੰ ਅਸੀਂ ਜਿਹੜਾ ਆ ਗਿਆ ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਵਾਂਗੇ ਸੋ ਇਹਨਾਂ ਸ਼ਬਦਾਂ ਨਾਲ ਬਹੁਤ-ਬਹੁਤ ਧੰਨਵਾਦ ਜੀ